ਪਾਤਸ਼ਾਹ ਨੇ ਸਾਨੂੰ ਖਾਲਸੇ ਨੂੰ ਬੜੀਆਂ ਬਖਸ਼ਿਸ਼ਾਂ ਕੀਤੀਆਂ, ਪਰ ਖਾਲਸਾ ਤਿਆਰ ਕਿਵੇਂ ਹੋਇਆ? ਆਨੰਦਾਂ ਦੀ ਪੁਰੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਿੱਠੀਆਂ ਲਿਖਵਾਈਆਂ, ਚਿੱਠੀਆਂ ਲਿਖਵਾ ਕਰਕੇ ਦੂਰ ਦੁਰਾਡੇ ਤੱਕ ਭੇਜੀਆਂ। ਜਿੱਥੇ ਜਿੱਥੇ ਤੱਕ ਨਾਨਕ ਨਾਮ ਲੇਵਾ ਸੰਗਤ ਵਸਦੀ ਸੀ, ਉਹ ਚਿੱਠੀਆਂ ਨੂੰ ਪੜ੍ਹ ਕਰਕੇ ਆਨੰਦਾਂ ਦੀ ਪੁਰੀ ਵਿੱਚ ਆਣ ਹਾਜ਼ਰ ਹੋਈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਖੁੱਲ੍ਹਾ ਬਹੁਤ ਵੱਡਾ ਪੰਡਾਲ ਸਜਾਇਆ, ਜਿਸ ਪੰਡਾਲ ਵਿੱਚ ਇਤਿਹਾਸ ਆਖਦਾ ਹੈ 80,000 ਦਾ ਇਕੱਠ ਸੀ। 80,000 ਦੇ ਇਕੱਠ ਦੇ ਵਿੱਚ ਪਾਤਸ਼ਾਹ ਨੇ ਇੱਕ ਸੁੰਦਰ ਸੇਜ ਵਿਛਾਈ, ਇੱਕ ਸਟੇਜ ਤਿਆਰ ਕਰਾਈ। ਸਟੇਜ ਦੇ ਉੱਪਰ ਇੱਕ ਤੰਬੂ ਲਵਾਇਆ। ਤੰਬੂ ਦੇ ਚਾਰ ਦਰਵਾਜ਼ੇ ਰੱਖੇ ਪਾਤਸ਼ਾਹ ਨੇ। ਇੱਕ ਦਰਵਾਜ਼ੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਲਿਖਤ ਲਵਾਈ, ਜਿਸ ਲਿਖਤ ਦੇ ਵਿੱਚ ਲਿਖਿਆ ਸੀ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਦੂਸਰਾ ਦਰਵਾਜ਼ਾ ਜਿਸ ਥਾਂ ਤੇ ਪਾਤਸ਼ਾਹ ਨੇ ਲਿਖਿਆ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਤੀਸਰਾ ਦਰਵਾਜ਼ਾ ਜਿੱਥੇ ਪਾਤਸ਼ਾਹ ਨੇ ਲਿਖਿਆ, ਜਾਓ ਤੋ ਪ੍ਰੇਮ ਖਿਲਨ ਕਾ ਚਾਓ, ਸਿਰ ਧਰ ਤਲੀ ਗਲੀ ਮੁਰਿਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨ ਕੀਜੈ। ਇੱਕ ਥਾਂ ਤੇ ਲਿਖਿਆ, ਸੀਸ ਵੱਢੈ ਕਰ ਬੈਸਣ ਦੀਜੈ, ਬਿਨ ਸਿਰ ਸੇਵ ਕਰੀਜੈ। ਕਿ ਸਿਰ ਦੇ ਦਵੋ ਗੁਰੂ ਨੂੰ ਬੈਠਣ ਵਾਸਤੇ ਤੇ ਬਿਨਾਂ ਸਿਰ ਤੋਂ ਸਿੱਖ ਸੇਵਾ ਕਰੇ। ਇਹ ਚਾਰ ਦਰਵਾਜ਼ਿਆਂ ਦੀ ਕਾਇਨਾਤ ਦੇ ਵਿੱਚ, ਤੰਬੂ ਦੇ ਵਿੱਚ ਪਾਤਸ਼ਾਹ ਨੇ ਅੰਮ੍ਰਿਤ ਸੰਚਾਰ ਕਰਨਾ ਹੈ ਤੇ ਪਾਤਸ਼ਾਹ ਨੇ ਆਪਣੀ ਮਿਆਨ ਦੇ ਵਿੱਚੋਂ ਸਿਰ ਕਰਦੀ ਕਿਰਪਾਨ ਕੱਢੀ ਤੇ ਪਾਤਸ਼ਾਹ ਨੇ ਬਚਨ ਕਹੇ, ਖਾਲਸਾ ਜੀ, ਸਿੱਖ ਸੰਗਤ ਜੀ, ਗੁਰੂ ਗੋਬਿੰਦ ਸਿੰਘ ਨੂੰ ਅੱਜ ਇੱਕ ਸੀਸ ਦੀ ਲੋੜ ਹੈ, ਇੱਕ ਸੀਸ ਦੀ ਲੋੜ ਹੈ। ਕੋਈ ਆਏ ਤੇ ਆ ਕਰਕੇ ਆਪਣਾ ਸੀਸ ਭੇਟਾ ਕਰੇ। ਪਰ ਮੰਗ ਜਦੋਂ ਪਾਤਸ਼ਾਹ ਨੇ ਕੀਤੀ, ਜਦੋਂ ਆਵਾਜ਼ ਮਾਰੀ ਤੇ ਕੋਈ ਨਾ ਉੱਠਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦੂਸਰੀ ਆਵਾਜ਼ ਮਾਰੀ, ਦੂਸਰੀ ਆਵਾਜ਼ ਦੇ ਵਿੱਚ ਕੋਈ ਨਾ ਉੱਠਿਆ ਤੇ ਤੀਸਰੀ ਆਵਾਜ਼ ਦੇ ਵਿੱਚ ਭਾਈ ਦਇਆ ਸਿੰਘ ਆਏ ਤੇ ਭਾਈ ਦਇਆ ਸਿੰਘ ਨੇ ਆ ਕਰਕੇ ਪਾਤਸ਼ਾਹ ਨੂੰ ਬੇਨਤੀ ਕੀਤੀ, ਪਾਤਸ਼ਾਹ ਸੀਸ ਹਾਜ਼ਰ ਹੈ। ਕੁਝ ਸਵਾਲ ਜਵਾਬ ਹੋਏ। ਪਾਤਸ਼ਾਹ ਨੇ ਆਖਿਆ, ਦਇਆ ਸਿੰਘਾ, ਪਹਿਲੀ ਆਵਾਜ਼ ਸੁਣਾਈ ਨਹੀਂ ਦਿੱਤੀ? ਆਖਿਆ, ਪਾਤਸ਼ਾਹ ਸੁਣਾਈ ਦਿੱਤੀ, ਪਹਿਲੀ ਵੀ ਦੂਸਰੀ ਵੀ ਸੀ ਨਾ, ਦਇਆ ਆਇਆ ਕਿਉਂ ਨਾ? ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਬਚਨ ਕਹੇ ਕਿ ਪਾਤਸ਼ਾਹ ਜੀ, ਜਦੋਂ ਪਹਿਲੀ ਆਵਾਜ਼ ਮਾਰੀ ਸੀ, ਮੇਰੇ ਮਨ ਦੇ ਵਿੱਚ ਜੀ ਕੀਤਾ, ਚਿੱਤ ਕੀਤਾ ਮੈਂ ਆਪਣਾ ਸਿਰ ਤੁਹਾਨੂੰ ਅਰਪਣ ਕਰ ਦਵਾਂ, ਪਰ ਅਰਪਣ ਕਿਵੇਂ ਕਰਦਾ? ਜਦੋਂ ਦੇ ਮੈਂ ਆਪ ਜੀ ਦੇ ਦੀਦਾਰ ਦਰਸ਼ਨ ਪਾਏ, ਜਦੋਂ ਮੈਂ ਪਹਿਲੀ ਵਾਰ 1678 ਦੇ ਵਿੱਚ ਤੁਹਾਡੇ ਚਰਨਾਂ ਵਿੱਚ ਆ ਕੇ ਹਾਜ਼ਰ ਹੋਇਆ ਸਾਂ। ਪਾਤਸ਼ਾਹ, ਸੀਸ ਤਾਂ ਉਦੋਂ ਦਾ ਮੈਂ ਆਪ ਜੀ ਦਾ ਸਮਝ ਲਿਆ ਸੀ, ਤਾਂ ਆਉਣ ਕਰਕੇ ਭੁੱਲ ਹੋ ਗਈ, ਪਰ ਸੀਸ ਤੇ ਆਪ ਜੀ ਦਾ ਹੀ ਹੈ। ਇਸ ਨੂੰ ਕਿਰਪਾਨ ਦੇ ਨਾਲ ਵਰਤ ਕਰਕੇ, ਅਜ਼ਮਾ ਕਰਕੇ ਵੇਖ ਲਵੋ ਪਾਤਸ਼ਾਹ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਈ ਦਇਆ ਸਿੰਘ ਨੂੰ ਫੜਿਆ, ਤੰਬੂ ਦੇ ਵਿੱਚ ਲੈ ਕੇ ਗਏ ਔਰ ਤੰਬੂ ਦੇ ਵਿੱਚ ਲਿਜਾ ਕਰਕੇ ਸੀਸ ਵੱਢਣ ਦੀ ਆਵਾਜ਼ ਆਈ ਤੇ ਦਇਆ ਜੀ ਦਾ ਸੀਸ ਵੱਢ ਦਿੱਤਾ। ਇਤਿਹਾਸ ਆਖਦਾ ਹੈ, ਜਿਸ ਲਾਹੌਰ ਦੀ ਧਰਤੀ ਤੇ ਗੁਰੂ ਨਾਨਕ ਪਾਤਸ਼ਾਹ ਆਖਦੇ ਨੇ ਕਦੀ ਦਇਆ ਨਹੀਂ ਸੀ, ਜਿਸ ਥਾਂ ਦੇ ਬਾਬਤ ਗੁਰੂ ਨਾਨਕ ਨੇ ਵਾਰਾਂ ਦੀ ਵਧੀਕ ਬਾਣੀ ਦੇ ਵਿੱਚ ਆਖਿਆ, ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ, ਜਿੱਥੇ ਹਮੇਸ਼ਾ ਜ਼ਹਿਰ ਵਰਤਦੀ ਸੀ, ਉਸ ਥਾਂ ਤੋਂ ਦਇਆ ਚੱਲ ਕੇ ਆਈ, ਜਿੱਥੇ ਦਇਆ ਦਾ ਨਾਮੋ ਨਿਸ਼ਾਨ ਨਹੀਂ ਸੀ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਫਿਰ ਬੋਲ ਕਹਿਣੇ ਪਏ ਉੱਥੇ, ਲਾਹੌਰ ਸ਼ਹਿਰ ਸਿਫਤੀ ਦਾ ਘਰ, ਅੰਮ੍ਰਿਤਸਰ ਸਿਫਤੀ ਦਾ ਘਰ, ਕਿ ਜਿਸ ਲਾਹੌਰ ਦੇ ਵਿੱਚੋਂ ਦਇਆ ਨਹੀਂ ਸੀ, ਉਸ ਲਾਹੌਰ ਦੀ ਧਰਤੀ ਤੋਂ ਖਾਲਸੇ ਪੰਥ ਵਿੱਚ ਸ਼ਾਮਲ ਹੋਣ ਵਾਸਤੇ ਦਇਆ ਆਈ ਹੈ। ਪਾਤਸ਼ਾਹ ਨੇ ਉੱਥੇ ਸੀਸ ਵੱਢਿਆ ਤੇ ਗੁਰੂ ਕੀ ਗੁਰਬਾਣੀ ਆਖਦੀ ਹੈ, ਪ੍ਰਭ ਭਾਵੈ ਬਿਨ ਸਾਸ ਤੇ ਰਾਖੇ। ਜੇ ਪਰਮਾਤਮਾ ਨੂੰ ਭਾ ਜਾਵੇ ਤੇ ਰੱਬ ਬਿਨਾਂ ਸਾਹਾਂ ਤੋਂ ਵੀ ਬੰਦੇ। ਸੰਗਤ ਜੀ, ਜਿੱਥੇ ਗੁਰਬਾਣੀ ਦੀ ਗੱਲ ਆ ਜਾਵੇ, ਜਿੱਥੇ ਸਾਡੇ ਕੋਲ ਗੁਰਬਾਣੀ ਦਾ ਪ੍ਰਮਾਣ ਹੋਵੇ, ਇਸ ਗੁਰਬਾਣੀ ਦੇ ਪ੍ਰਮਾਣ ਤੋਂ ਅੱਗੇ ਸਾਡੇ ਕੋਲ ਕੋਈ ਸਬੂਤ, ਕੋਈ ਨਾਮੋ ਨਿਸ਼ਾਨ ਨਹੀਂ ਰਹਿ ਜਾਂਦਾ। ਜਿੱਥੇ ਗੁਰੂ ਨੇ ਸਾਨੂੰ ਕਹਿ ਦਿੱਤਾ ਕਿ ਜੇ ਪਰਮਾਤਮਾ, ਜੇ ਗੁਰੂ ਨੂੰ ਭਾ ਜਾਵੇ ਤੇ ਗੁਰੂ ਬਿਨਾਂ ਸਾਹਾਂ ਤੋਂ ਵੀ ਰੱਖ ਲੈਂਦਾ ਹੈ। ਭਾਈ ਦਇਆ ਸਿੰਘ ਆਏ, ਭਾਈ ਦਇਆ ਰਾਮ ਆਏ, ਫਿਰ ਉਸ ਤੋਂ ਬਾਅਦ ਧਰਮ ਚੰਦ ਆਇਆ। ਧਰਮ ਚੰਦ ਨੇ ਆ ਕਰਕੇ ਸੀਸ ਦਿੱਤਾ। ਤੀਸਰੀ ਵਾਰ ਹਿੰਮਤ ਚੰਦ ਆਇਆ, ਹਿੰਮਤ ਚੰਦ ਨੇ ਆ ਕੇ ਸੀਸ ਦਿੱਤਾ। ਮੋਹਕਮ ਰਾਏ ਆਇਆ, ਮੋਹਕਮ ਰਾਏ ਨੇ ਆ ਕੇ ਆਪਣਾ ਸੀਸ ਦਿੱਤਾ। ਮੋਹਕਮ ਤੋਂ ਬਾਅਦ ਭਾਈ ਸਾਹਿਬ ਸਿੰਘ ਆਏ, ਜਿਨ੍ਹਾਂ ਨੇ ਆ ਕੇ ਆਪਣਾ ਸੀਸ ਦਿੱਤਾ ਤੇ ਸੀਸ ਗੁਰੂ ਸਾਹਿਬ ਜੀ ਦੇ ਅੱਗੇ ਅਰਪਣ ਕੀਤਾ। ਪਾਤਸ਼ਾਹ ਨੇ ਵਾਰੋ ਵਾਰੀ ਸਾਰਿਆਂ ਦੇ ਸੀਸ ਧੜ ਨਾਲੋਂ ਅਲੱਗਾ ਕੀਤੇ ਤੇ ਪਾਤਸ਼ਾਹ ਨੇ ਉਸ ਤੰਬੂ ਦੇ ਵਿੱਚ ਪੰਜ ਚੀਜ਼ਾਂ ਲਈਆਂ। ਪੰਜ ਚੀਜ਼ਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਸੀ ਬਾਟਾ, ਦੂਸਰਾ ਸੀ ਖੰਡਾ, ਤੀਸਰਾ ਗੁਰੂ ਸਾਹਿਬ ਜੀ ਨੇ ਉਸ ਥਾਂ ਤੇ ਸਤਲੁਜ ਦਰਿਆ ਦਾ ਪਾਣੀ ਪਾਇਆ ਬਾਟੇ ਦੇ ਵਿੱਚ, ਚੌਥਾ ਪਾਤਸ਼ਾਹ ਜੀ ਨੇ ਪਤਾਸ਼ੇ ਜਿਹੜੇ ਮਾਤਾ ਸਾਹਿਬ ਕੌਰ ਜੀ ਨੇ ਪਾਏ, ਤੇ ਪੰਜਵਾਂ ਪਾਤਸ਼ਾਹ ਜੀ ਨੇ ਆਪਣਾ ਆਪ ਉਸ ਦੇ ਵਿੱਚ ਸਮਰਪਣ ਕਰ ਦਿੱਤਾ।
ਇਹ ਪੰਜ ਚੀਜ਼ਾਂ ਪਾ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਮ੍ਰਿਤਕ ਦੇਹੀਆਂ ਦੇ ਵਿੱਚ ਜਾਨ ਫੂਕੀ। ਉਹਨਾਂ ਸ਼ਰੀਰਾਂ ਦੇ ਵਿੱਚ ਜਾਨ ਫੂਕ ਕਰਕੇ ਪਾਤਸ਼ਾਹ ਨੇ ਅੰਮ੍ਰਿਤ ਬਾਟੇ ਦਾ ਤਿਆਰ ਕੀਤਾ ਤੇ ਆਖਿਆ ਸਮੂਹ ਸੰਗਤ ਨੂੰ, ਪੀਵੋ ਪਾਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ। ਤੇ ਨਿਰਾਲੀ ਬਾਤ ਵੇਖਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅੰਮ੍ਰਿਤ ਤਿਆਰ ਕਰਨ ਲੱਗਿਆਂ ਪੰਜ ਬਾਣੀਆਂ ਪੜ੍ਹੀਆਂ। ਸਭ ਤੋਂ ਪਹਿਲੀ ਬਾਣੀ ਸ਼੍ਰੀ ਜਪਜੀ ਸਾਹਿਬ ਦੀ ਬਾਣੀ ਪੜ੍ਹੀ ਔਰ ਜਪਜੀ ਸਾਹਿਬ ਦੀ ਬਾਣੀ ਪੜ੍ਹ ਕਰਕੇ ਉਸ ਬਾਣੀ ਦੇ ਵਿੱਚੋਂ ਗੁਰੂ ਸਾਹਿਬ ਜੀ ਨੇ ਭਗਤੀ ਲਈ ਜਾਪ ਸਾਹਿਬ ਦੀ ਬਾਣੀ ਪੜ੍ਹੀ। ਜਾਪ ਸਾਹਿਬ ਦੀ ਬਾਣੀ ਪੜ੍ਹਨ ਤੋਂ ਬਾਅਦ ਉਸ ਜਾਪ ਸਾਹਿਬ ਦੀ ਬਾਣੀ ਦੇ ਵਿੱਚੋਂ ਸ਼ਕਤੀ ਲਈ, ਤ੍ਰੈ ਪ੍ਰਸਾਦ ਬਾਣੀ ਦੇ ਵਿੱਚੋਂ ਪਾਤਸ਼ਾਹ ਨੇ ਵੈਰਾਗ ਲਿਆ। ਚੌਪਈ ਸਾਹਿਬ ਦੀ ਬਾਣੀ ਦੇ ਵਿੱਚੋਂ ਪਾਤਸ਼ਾਹ ਨੇ ਬੇਨਤੀ ਲਈ, ਇਕਾਗਰਤਾ ਨਿਮਰਤਾ ਲਈ ਤੇ ਅਖੀਰ ਦੇ ਵਿੱਚ ਆਨੰਦ ਸਾਹਿਬ ਦੀ ਬਾਣੀ ਪੜ੍ਹ ਕਰਕੇ ਖੇੜਾ ਤੇ ਆਨੰਦ ਲੈ ਕਰਕੇ ਪੰਜਾਂ ਦੇ ਵਿੱਚ ਪੰਜੇ ਗੁਣ ਸੰਪੂਰਨ ਤੇ ਮੁਕੰਮਲ ਕਰ ਦਿੱਤੇ। ਮੈਂ ਇਤਿਹਾਸ ਪੜ੍ਹ ਰਿਹਾ ਸਾਂ ਤੇ ਇੱਕ ਇਤਿਹਾਸਕਾਰ ਨੇ ਬੜੇ ਸੋਹਣੇ ਗੱਲ ਕਹੀ। ਉਹ ਆਖਦਾ ਹੈ, ਜਿਸ ਕਿਰਪਾਨ ਨੇ ਮੁਗਲ ਹਕੂਮਤ ਦੀ ਜੜ ਪੱਟੀ, ਜਿਸ ਕਿਰਪਾਨ ਨੇ ਸਿੱਖੀ ਦੇ ਹੌਸਲੇ ਨੂੰ, ਸਿੱਖੀ ਦੇ ਨਿਸ਼ਾਨਾਂ ਨੂੰ ਦੁਨੀਆ ਦੀ ਹਿੱਕ ਤੇ ਬੁਲੰਦ ਕੀਤਾ, ਉਹ ਕਿਰਪਾਨ ਭਾਵੇਂ ਚੱਲੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਵੇਲੇ, ਪਰ ਉਸ ਕਿਰਪਾਨ ਭਾਵੇਂ ਚੱਲੀ ਤਾਂ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਵੇਲੇ, ਪਰ ਉਸ ਕਿਰਪਾਨ ਦਾ ਫੌਲਾਦ ਗੁਰੂ ਨਾਨਕ ਪਾਤਸ਼ਾਹ ਕਮਾ ਕੇ ਗੁਰੂਆਂ ਨੂੰ ਦੇ ਗਏ ਸਨ। ਜਿਸ ਕਿਰਪਾਨ ਨੇ ਇਤਨੀਆਂ ਕੁਰਬਾਨੀਆਂ ਕੀਤੀਆਂ, ਇਤਨੇ ਮੁਗਲਾਂ ਦਾ ਨਾਸ਼ ਕੀਤਾ, ਉਹ ਕਿਰਪਾਨ ਗੁਰੂ ਨਾਨਕ ਪਾਤਸ਼ਾਹ ਕਮਾ ਕੇ ਦੇ ਗਏ ਸਨ। ਤੇ ਪੰਜਾਂ ਬਾਣੀਆਂ ਪੜ੍ਹ ਕਰਕੇ ਅੰਮ੍ਰਿਤ ਬਾਟੇ ਦਾ ਤਿਆਰ ਹੋਇਆ। ਤਿਆਰ ਕਰਕੇ ਪਾਤਸ਼ਾਹ ਨੇ ਪੰਜ ਪੰਜ ਛਿੱਟੇ ਉਹਨਾਂ ਪੰਜਾਂ ਪਿਆਰਿਆਂ ਦੇ ਮੁਖ ਦੇ ਵਿੱਚ, ਉਹਨਾਂ ਦੀਆਂ ਧੌਣਾਂ ਤੇ, ਜਿਸ ਥਾਂ ਤੋਂ ਸੀਸ ਕਲਮ ਕੀਤਾ ਸੀ, ਉਹ ਪੰਜ ਪੰਜ ਛਿੱਟੇ ਪਾਤਸ਼ਾਹ ਨੇ ਅੰਮ੍ਰਿਤ ਦੇ ਪਾਏ। ਤੇ ਗੁਰਬਾਣੀ ਆਖਦੀ ਹੈ, ਇਹ ਉਹ ਅੰਮ੍ਰਿਤ ਸੀ ਜਿਸ ਅੰਮ੍ਰਿਤ ਨੂੰ ਸੁਰ ਨਰ ਮੁਨ ਜਨ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਉਹ ਅੰਮ੍ਰਿਤ ਗੁਰੂ ਨੇ ਬਖਸ਼ਿਸ਼ ਕਰ ਦਿੱਤਾ। ਤੇ ਪਾਤਸ਼ਾਹ ਨੇ ਇੱਕ ਬਚਨ ਹੋਰ ਕਹੇ, ਇਸ ਅੰਮ੍ਰਿਤ ਦੇ ਨਾਲ ਸਿੱਖੋ ਤੁਸੀਂ ਦੋ ਅੰਮ੍ਰਿਤ ਹੋਰ ਗ੍ਰਹਿਣ ਕਰਨੇ ਨੇ। ਪਹਿਲਾ ਅੰਮ੍ਰਿਤ ਹੈ ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਅੰਮ੍ਰਿਤ ਬਾਣੀ ਜ਼ਰੂਰ ਆਪਣੇ ਜੀਵਨ ਵਿੱਚ ਲਿਆਉਣੀ ਹੈ। ਔਰ ਦੂਸਰਾ ਅੰਮ੍ਰਿਤ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ, ਧਰਤ ਸੁਹਾਵੀ ਤਾਲ ਸੁਹਾਵਾ ਵਿੱਚ ਅੰਮ੍ਰਿਤ।
ਧਰਤ ਸੁਹਾਵੀ ਤਾਲ ਸੁਹਾਵਾ ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਦੂਸਰਾ ਅੰਮ੍ਰਿਤ ਆਪਣੇ ਜੀਵਨ ਵਿੱਚ ਗ੍ਰਹਿਣ ਕਰਨਾ ਹੈ ਤੇ ਜਿਸ ਥਾਂ ਤੇ ਗੁਰੂ ਨੇ ਆਪਣੇ ਚਰਨ ਪਾਏ ਅੰਮ੍ਰਿਤਸਰ ਸਰੋਵਰ ਦੇ ਵਿੱਚੋਂ ਅੰਮ੍ਰਿਤ ਹਰ ਸਿੱਖ ਨੇ ਗ੍ਰਹਿਣ ਕਰਨਾ ਹੈ। ਔਰ ਤੀਸਰਾ ਅੰਮ੍ਰਿਤ ਜਿਹੜਾ ਪਾਤਸ਼ਾਹ ਨੇ ਆਖਿਆ, ਇਸ ਵੇਲੇ ਅੰਮ੍ਰਿਤ ਛਕਣਾ ਹੈ ਤੇ ਅੰਮ੍ਰਿਤ ਹੁਕਮ ਹੈ ਗੁਰੂ ਦਾ, ਆਪਣੀ ਚੋਇਸ, ਆਪਣੀ ਮਰਜ਼ੀ ਨਹੀਂ ਕਿ ਅਸੀਂ ਛਕੀਏ ਜਾਂ ਨਾ ਛਕੀਏ। ਤੇ ਮੈਂ ਬੇਨਤੀ ਕਰਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਫ਼ ਅੱਖਰਾਂ ਵਿੱਚ ਇੱਕ ਬਚਨ ਕਹੇ, ਸਿੱਧੇ ਅੱਖਰਾਂ ਵਿੱਚ, ਕੋਈ ਬਹੁਤੀ ਡੂੰਘੀ ਭਾਸ਼ਾ ਦੇ ਵਿੱਚ ਉਹ ਸ਼ਬਦ ਨਹੀਂ ਕਹੇ ਤਾਂ ਕਿ ਕਿਸੇ ਨੂੰ ਸਮਝਣ ਵਾਸਤੇ ਕੋਈ ਭੁਲੇਖਾ ਨਾ ਲੱਗ ਜਾਵੇ। ਪਾਤਸ਼ਾਹ ਨੇ ਆਖਿਆ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਰਹਿਤ ਵਾਲਾ ਸਿੱਖ ਖਾਲਸਾ ਹੈ। ਔਰ ਸਿੱਖ ਵਿੱਚ ਤੇ ਖਾਲਸੇ ਵਿੱਚ ਬੜਾ ਅੰਤਰ ਹੈ ਸੰਗਤ ਜੀ। ਆਪਾਂ ਰੋਜ਼ ਅਰਦਾਸ ਸੁਣਦੇ ਹਾਂ, ਕਰਦੇ ਹਾਂ ਨਾ, ਤੇ ਸਿੱਖ ਦੀ ਅਰਦਾਸ ਤੇ ਖਾਲਸੇ ਦੀ ਅਰਦਾਸ ਦੇ ਵਿੱਚ ਬੜਾ ਅੰਤਰ, ਜ਼ਮੀਨ ਅਸਮਾਨ ਦਾ ਅੰਤਰ ਹੈ। ਸਿੱਖ ਉਹ ਹੈ ਜਿਹੜਾ ਗੁਰਦੁਆਰੇ ਆਉਂਦਾ ਹੈ, ਆ ਕਰਕੇ ਨਿਤਨੇਮ ਕਰਦਾ ਹੈ, ਬਾਣੀ ਪੜ੍ਹਦਾ ਹੈ, ਸੇਵਾ ਕਰਦਾ ਹੈ, ਉਹ ਸਿੱਖ ਹੈ। ਪਰ ਸਿੱਖ ਦੀ ਮੰਗ ਕੀ ਹੈ? ਜਦੋਂ ਸਰਬੱਤ ਖਾਲਸੇ ਨੇ ਅਰਦਾਸ ਦੀ ਸ਼ੁਰੂਆਤ ਕੀਤੀ, ਅਰਦਾਸ ਤਿਆਰ ਕੀਤੀ, ਤੇ ਉਸ ਵੇਲੇ ਉਸ ਅਰਦਾਸ ਦੇ ਵਿੱਚ ਸਿੱਖੀ ਦਾਨ, ਮਤਲਬ ਸਿੱਖ ਗੁਰੂ ਨਾਨਕ ਦਾ ਅਖਾਉਣ ਵਾਲਾ ਸਿੱਖ ਹੈ, ਪਰ ਉਸ ਨੂੰ ਹਜੇ ਸਿੱਖੀ ਦਾਤ ਦੀ ਲੋੜ ਹੈ। ਸਿੱਖਾਂ ਨੂੰ ਸਿੱਖੀ ਦਾਨ, ਸਿੱਖਾਂ ਨੂੰ ਸਿੱਖੀ ਦਾਨ ਤੋਂ ਬਾਅਦ ਆਖਿਆ ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੂ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ। ਪਰ ਖਾਲਸੇ ਨੂੰ ਤੇ ਇਹਨਾਂ ਦਾਤਾਂ ਦੀ ਲੋੜ ਹੀ ਨਹੀਂ। ਮੈਂ ਬੇਨਤੀ ਕਰਾਂ, ਧਿਆਨ ਦਿਓ, ਖਾਲਸੇ ਨੂੰ ਸਿੱਖੀ ਦੀ ਲੋੜ ਨਹੀਂ, ਕਿਉਂਕਿ ਖਾਲਸਾ ਹੈ ਹੀ ਉਹ ਜਿਹੜਾ ਸੰਪੂਰਨ ਸਿੱਖ ਬਣ ਗਿਆ। ਸਿੱਖਾਂ ਨੂੰ ਸਿੱਖੀ ਦਾਨ ਹੈ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਚਿਤਾਵੇ ਹੈ, ਉੱਥੇ ਸਿੱਖੀ ਦਾਨ ਨਹੀਂ, ਸਿੱਖੀ ਦਾਨ ਸਿੱਖ ਨੂੰ ਹੈ। ਤੇ ਪਾਤਸ਼ਾਹ ਨੇ ਆਖਿਆ, ਮੈਨੂੰ ਉਹ ਪਿਆਰਾ ਹੈ ਜਿਹੜਾ ਰਹਿਤ ਰੱਖਦਾ ਹੈ, ਜਿਹੜਾ ਰਹਿਤ ਰੱਖਦਾ ਹੈ, ਰਹਿਣੀ ਰਹਿ ਸੋਈ ਸਿੱਖ ਮੇਰਾ। ਉਹ ਸਾਹਿਬ ਪਾਤਸ਼ਾਹ ਨੇ ਆਖਿਆ, ਜਿਹੜਾ ਰਹਿਤ ਰੱਖਦਾ ਹੈ, ਜਿਹੜਾ ਮਰਿਆਦਾ ਰੱਖਦਾ ਹੈ, ਤੇ ਮੈਂ ਤਾਂ ਇੱਥੋਂ ਤੱਕ ਪ੍ਰਵਾਨ ਕਰਦਾ ਕਿ ਉਹ ਸਾਹਿਬ ਹੈ ਮੇਰਾ ਤੇ ਮੈਂ ਉਸ ਕਾ ਚੇਰਾ, ਮੈਂ ਉਸ ਦਾ ਚੇਲਾ ਵਾਂ। ਪਾਤਸ਼ਾਹ ਨੇ ਪੰਜ ਬਾਣੀਆਂ ਪੜ੍ਹ ਕਰਕੇ ਅੰਮ੍ਰਿਤ ਤਿਆਰ ਕੀਤਾ। ਉਹਨਾਂ ਪੰਜਾਂ ਮ੍ਰਿਤਕ ਦੇਹੀਆਂ ਦੇ ਵਿੱਚ ਜਾਨ ਫੂਕ ਕਰਕੇ ਪਾਤਸ਼ਾਹ ਨੇ ਦੁਬਾਰਾ ਸੁਰਜੀਤ ਕਰ ਦਿੱਤਾ, ਦੁਬਾਰਾ ਉਹਨਾਂ ਨੂੰ ਜੀਵਨ ਦਾਨ ਬਖਸ਼ਿਸ਼ ਕੀਤਾ ਤੇ ਉਹਨਾਂ ਨੂੰ ਪੰਜ ਰਹਿਤਾਂ ਦਿੱਤੀਆਂ।
ਮੈਨੂੰ ਯਾਦ ਹੈ, 2015 ਦੇ ਵਿੱਚ ਸੰਗਰੂਰ ਦੀ ਧਰਤੀ ਤੇ ਇੱਕ ਸੈਮੀਨਾਰ ਹੋਇਆ। ਉਸ ਸੈਮੀਨਾਰ ਦੇ ਵਿੱਚ ਬੜਾ ਚੰਗਾ ਸੋਹਣਾ ਵਿਦਵਾਨ, ਸੋਹਣਾ ਮੈਂ ਤਾਂ ਆਖ ਰਿਹਾ, ਉਸ ਦੀ ਸ਼ਕਲ ਭਾਵੇਂ ਸੋਹਣੀ ਨਹੀਂ ਸੀ, ਪਰ ਉਸ ਦੇ ਬੋਲ ਬੜੇ ਸੋਹਣੇ ਸਨ। ਉਸ ਵਿਦਵਾਨ ਨੇ ਬੜੀ ਖੂਬਸੂਰਤ ਗੱਲ ਕਹੀ। ਜਦੋਂ ਬੜੇ ਲੋਕ ਸਵਾਲ ਪੁੱਛ ਰਹੇ ਸਨ ਸੈਮੀਨਾਰ ਦੇ ਵਿੱਚ, ਤੇ ਕਿਸੇ ਨੇ ਪੁੱਛਿਆ, ਗੁਰੂ ਗੋਬਿੰਦ ਸਿੰਘ ਚਾਹੁੰਦੇ ਤੇ ਛੇ ਪਿਆਰੇ ਸਾਜ ਸਕਦੇ ਸਨ, ਜੇ ਚਾਹੁੰਦੇ ਤੇ ਛੇ ਰਹਿਤਾਂ ਦੇ ਸਕਦੇ ਸਨ, ਚਾਹੁੰਦੇ ਤੇ ਛੇ ਕਕਾਰ ਬਖਸ਼ ਸਕਦੇ ਸਨ, ਪਰ ਪਾਤਸ਼ਾਹ ਨੇ ਪੰਜ ਹੀ ਕਿਉਂ ਚੁਣਿਆ? ਪੰਜ ਸ਼ਬਦ ਦੀ ਚੋਣ ਕਿਉਂ ਕੀਤੀ ਪਾਤਸ਼ਾਹ ਨੇ? ਤੇ ਉਸ ਵਿਦਵਾਨ ਨੇ ਬੜੇ ਸੋਹਣੇ ਬੋਲ ਕਹੇ। ਉਹ ਆਖਦਾ ਹੈ, ਜਿਹੜਾ ਪੰਜ ਸ਼ਬਦ ਹੈ ਨਾ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਇਨਾਮ ਵਜੋਂ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਖਿਤਾਬ ਵਜੋਂ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਆਪਣੀਆਂ ਪੀੜ੍ਹੀਆਂ, ਆਪਣੇ ਬਜ਼ੁਰਗਾਂ ਤੋਂ ਮਿਲਿਆ। ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ, ਪੰਚ ਪਰਵਾਨ ਪੰਚ ਪ੍ਰਧਾਨ। ਦੂਸਰਾ ਭਾਈ ਗੁਰਦਾਸ ਜੀ ਦੀ ਬਾਣੀ ਪੜ੍ਹੀਏ ਤੇ ਭਾਈ ਗੁਰਦਾਸ ਜੀ ਆਖਦੇ ਨੇ, ਇੱਕ ਸਿੱਖ ਦੋਇ ਸਾਧ ਸੰਗ ਪੰਜੀ ਪਰਮੇਸ਼ਵਰ। ਜਿੱਥੇ ਇੱਕ ਦੋ ਤੋਂ ਵੱਧ ਕੇ ਗਿਣਤੀ ਪੰਜ ਹੋ ਜਾਵੇ, ਗੁਰੂ ਆਖਦਾ ਉੱਥੇ ਪਰਮੇਸ਼ਵਰ ਦੀ ਜਾਗਦੀ ਜੋਤ ਮੌਜੂਦ ਹੁੰਦੀ ਹੈ, ਉੱਥੇ ਪਰਮੇਸ਼ਵਰ ਆਪ ਵਰਤਦਾ ਹੈ ਉਹਨਾਂ ਪੰਜਾਂ ਦੇ ਵਿੱਚ। ਤੇ ਅੱਗੇ ਪਾਤਸ਼ਾਹ ਨੇ ਬਚਨ ਕਹੇ। ਉਸ ਵਿਦਵਾਨ ਨੇ ਆਖਿਆ, ਜਦੋਂ ਤੁਸੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਇਤਿਹਾਸ ਪੜ੍ਹਦੇ ਹੋ ਤੇ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦ ਹੋਣ ਵਾਸਤੇ ਇਸ ਦੁਨੀਆ ਦੇ ਵਿੱਚ ਆਪਣੀ ਹੋਂਦ ਨੂੰ ਕਾਇਮ ਰੱਖਣ ਵਾਸਤੇ, ਆਪਣੀ ਸ਼ਹੀਦੀ ਵਾਸਤੇ ਜਦੋਂ ਤੁਰੇ ਨੇ, ਲਾਹੌਰ ਸ਼ਹਿਰ ਗਏ ਨੇ, ਤੇ ਉਸ ਥਾਂ ਤੇ ਪਾਤਸ਼ਾਹ ਨੇ, ਉਸ ਅਸਥਾਨ ਤੇ ਪਾਤਸ਼ਾਹ ਨੇ ਜ਼ੁਲਮਾਂ ਦੇ ਜ਼ੁਲਮ ਸਹਾਰਨ ਕੀਤੇ। ਤੇ ਉਸ ਵੇਲੇ ਜਿਹੜੇ ਨਾਲ ਸਿੱਖ ਗਏ ਸਨ, ਉਹ ਪੰਜ ਸਿੱਖ ਸਨ, ਭਾਈ ਪੈੜਾ ਜੀ, ਭਾਈ ਮੁਖਾ ਜੀ। ਇਸ ਤਰੀਕੇ ਦੇ ਨਾਲ ਉਸਨੇ ਪੰਜ ਦੀ ਗਿਣਤੀ ਕੀਤੀ। ਜਿਸ ਵੇਲੇ ਨੌਵੇਂ ਪਾਤਸ਼ਾਹ ਦਿੱਲੀ ਕੂਚ ਕੀਤਾ ਪਾਤਸ਼ਾਹ ਨੇ, ਤੇ ਉਸ ਵੇਲੇ ਵੀ ਪੰਜ ਸਿੱਖ ਸਨ, ਜਿਨ੍ਹਾਂ ਦੇ ਵਿੱਚੋਂ ਤਿੰਨ ਸਿੱਖ ਸ਼ਹੀਦ ਹੋਏ, ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਇਆਲਾ ਜੀ, ਦੋ ਸਿੱਖ ਜਿਨ੍ਹਾਂ ਦਾ ਇਤਿਹਾਸ ਵਿੱਚ ਨਾਮ ਵੀ ਆਉਂਦਾ ਹੈ। ਪੰਜ ਸਿੱਖ ਦਿੱਤੇ ਨੇ ਪਾਤਸ਼ਾਹ ਨੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਵਿਰਾਸਤ ਦੇ ਵਿੱਚ ਇਹ ਪੰਜ ਸ਼ਬਦ ਮਿਲੇ ਸਨ, ਪੰਜ ਅੱਖਰ ਮਿਲਿਆ ਸੀ, ਜਿਸ ਦਾ ਸੁਮੇਲ ਕਰਕੇ ਪਾਤਸ਼ਾਹ ਨੇ ਪੰਜ ਪਿਆਰੇ ਸਾਜੇ। ਕਿਸੇ ਨੇ ਪੁੱਛਿਆ ਕਿ ਸਿੱਖ ਨੇ ਕੇਸ, ਕੰਘਾ, ਕੜਾ, ਕਛਹਿਰਾ, ਕਿਰਪਾਨ ਕਿਉਂ ਧਾਰਨ ਕੀਤਾ ਹੈ? ਤੇ ਉਹ ਆਖਦਾ ਹੈ, ਮੈਂ ਜੇ ਕੱਲੇ ਕੱਲੇ ਗੁਣ ਇਹਨਾਂ ਦੇ ਦੱਸਾਂ ਤੇ ਬੜਾ ਸਮਾਂ ਲੱਗ ਜਾਵੇਗਾ। ਇੱਕ ਵਿਸ਼ੇਸ਼ ਤੌਰ ਤੇ ਮੈਂ ਅਰਜ਼ ਕਰ ਦਵਾਂ ਕਿ ਜਿਸ ਸਿੱਖ ਨੇ ਇਹ ਪੰਜ ਕਕਾਰ ਧਾਰੇ ਨੇ, ਧਾਰਨ ਕਰਨ ਦਾ ਕਾਰਨ ਇਹ ਹੈ ਕਿ ਉਹ ਜਿਹੜਾ ਸਿੱਖ ਹੈ, ਇਹ ਉਸ ਸਿੱਖ ਦੇ ਸੁਹਾਗ ਦੀ ਨਿਸ਼ਾਨੀ ਹੈ। ਇਹਨਾਂ ਪੰਜਾਂ ਕਕਾਰਾਂ ਤੋਂ ਪਤਾ ਚੱਲਦਾ ਹੈ ਕਿ ਇਸ ਦਾ ਖਸਮ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ। ਇਹਨਾਂ ਪੰਜਾਂ ਕਕਾਰਾਂ ਨੂੰ ਮੈਂ ਜਦੋਂ ਵੇਖਦਾ ਵਾਂ, ਜਿਹੜਾ ਕੰਘਾ ਹੈ, ਕੇਸ ਹੈ, ਕਛਹਿਰਾ ਹੈ, ਇਹ ਸਾਨੂੰ ਕੋਈ ਨਾ ਕੋਈ ਸਿੱਖਿਆ ਦਿੰਦਾ ਹੈ। ਇਹ ਇਕੱਲੇ ਲੋਹੇ ਜਾਂ ਕੱਪੜੇ ਦਾ ਸੁਮੇਲ ਨਹੀਂ। ਜਿੱਥੇ ਆਪਾਂ ਕੜੇ ਦੇ ਬਾਬਤ ਪੜ੍ਹਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਕੜਾ ਕਿਉਂ ਦਿੱਤਾ, ਤੇ ਪਾਤਸ਼ਾਹ ਨੇ ਸਾਨੂੰ ਬਚਨ ਕਹੇ, ਕੜਾ ਕਹਿ ਚੋਰੀ ਜਾਵੀ, ਘਾਤ ਕੋ ਨਾ ਹਾਥ ਲਾਈ। ਕੜੇ ਨੇ ਸਾਨੂੰ ਪਹਿਨਣ ਲੱਗਿਆਂ ਇੱਕ ਉਪਦੇਸ਼ ਦਿੱਤਾ। ਉਹ ਆਖਦਾ ਏ, ਮੈਨੂੰ ਪਾ ਤੇ ਰਿਹਾ ਏ, ਪਰ ਪਾਉਣ ਲੱਗਿਆਂ ਇੱਕ ਗੱਲ ਦਾ ਧਿਆਨ ਰੱਖੀਂ, ਅੱਜ ਤੋਂ ਬਾਅਦ ਇਹ ਹੱਥ ਗੁਰੂ ਦਾ ਹੈ ਤੇ ਗੁਰੂ ਦੇ ਹੱਥ ਦੇ ਨਾਲ ਝੂਠੇ ਸਾਈਨ ਨਹੀਂ ਕਰਨੇ, ਇਸ ਹੱਥ ਦੇ ਨਾਲ ਚੋਰੀ ਨਹੀਂ ਕਰਨੀ, ਇਸ ਹੱਥ ਦੇ ਨਾਲ ਕਿਸੇ ਮਹਾਨ, ਕਿਸੇ ਸੰਤ, ਕਿਸੇ ਸਾਧੂ ਦਾ ਗਲਾ ਨਹੀਂ ਘੁੱਟਣਾ, ਇਸ ਹੱਥ ਦੇ ਨਾਲ ਪਾਪ ਨਹੀਂ ਕਮਾਉਣਾ। ਜੇ ਹੋ ਸਕੇ ਤੇ ਪੁੰਨ ਕਮਾਈਂ, ਨਹੀਂ ਤਾਂ ਇਹਨਾਂ ਹੱਥਾਂ ਨੂੰ ਸੰਕੋਚ ਕੇ ਰੱਖੀਂ, ਤੇਰਾ ਜੀਵਨ ਸਫਲ ਹੋਵੇਗਾ। ਜੇ ਪਾਤਸ਼ਾਹ ਨੇ ਕਛਹਿਰਾ ਦਿੱਤਾ ਤੇ ਜੱਤ ਤੇ ਸੱਤ ਦੀ ਨਿਸ਼ਾਨੀ ਦਿੱਤੀ। ਜੇ ਪਾਤਸ਼ਾਹ ਨੇ ਕੇਸ ਦਿੱਤੇ ਤੇ ਆਖਿਆ, ਕੇਸ ਕਹਿਣ ਸਾਡੇ ਵਾਂਗੂ ਗੁਣਾ ਰੂਪ ਕੇਸ ਧਾਰ। ਕੇਸਾਂ ਨੇ ਬਚਨ ਕਹੇ ਕਿ ਜੇ ਤੂੰ ਮੈਨੂੰ ਆਪਣੇ ਸਰੀਰ ਤੇ, ਆਪਣੇ ਸਿਰ ਤੇ ਸੁਸ਼ੋਭਿਤ ਰੱਖਦਾ ਏਂ ਤੇ ਮੇਰੇ ਤੋਂ ਇੱਕ ਉਪਦੇਸ਼ ਲੈ। ਉਹ ਉਪਦੇਸ਼ ਇਹ ਸੀ ਕਿ ਤੇਰੇ ਵਿੱਚ ਕੇਸਾਂ ਵਾਂਗੂ ਲੰਮੜੇ ਗੁਣ ਹੋਣ, ਤੇਰੇ ਵਿੱਚ ਚੰਗੇ ਗੁਣ ਹੋਣ ਤੇ ਤੇਰਾ ਕੀਤੇ ਹੋਏ ਕੇਸਾਂ ਦੀ ਸੰਭਾਲ ਚੰਗੀ ਹੈ। ਸਾਨੂੰ ਪਾਤਸ਼ਾਹ ਨੇ ਰਹਿਤਨਾਮੇ ਬਖਸ਼ੇ। ਰਹਿਤਨਾਮਿਆਂ ਦੇ ਵਿੱਚ ਸਾਨੂੰ ਪਾਤਸ਼ਾਹ ਨੇ ਜੱਤ ਸੱਤ ਤੋਂ ਪੱਕਾ ਕੀਤਾ। ਸਾਨੂੰ ਪਾਤਸ਼ਾਹ ਨੇ ਆਖਿਆ, ਪਰ ਨਾਰੀ ਕੀ ਸੇਜ ਭੂਲ ਸੁਪਨੇ ਹੂੰ ਨਾ ਜਾਈਏ। ਜਦੋਂ ਪਾਤਸ਼ਾਹ ਨੇ ਸਿੱਖ ਦੇ ਕਰੈਕਟਰ ਦੀ ਗੱਲ ਕੀਤੀ, ਸਿੱਖ ਦੇ ਇਖਲਾਕ ਦੀ ਗੱਲ ਕੀਤੀ, ਤੇ ਪਾਤਸ਼ਾਹ ਨੇ ਆਖਿਆ, ਪਰ ਨਾਰੀ ਦੀ ਸੇਜਾਂ ਕਦੀ ਸੁਪਨੇ ਦੇ ਵਿੱਚ ਵੀ ਨਹੀਂ ਜਾਣਾ। ਔਰ ਭਾਈ ਗੁਰਦਾਸ ਜੀ ਨੂੰ ਪੁੱਛੀਏ ਤੇ ਭਾਈ ਗੁਰਦਾਸ ਜੀ ਆਪਣੀ ਬਾਣੀ ਵਿੱਚ ਅੰਕਿਤ ਕਰਦੇ ਨੇ ਕਿ ਸਿੱਖ ਦਾ ਜੀਵਨ, ਸਿੱਖ ਦਾ ਇਖਲਾਕ, ਕਰੈਕਟਰ ਕਿੱਦਾਂ ਦਾ ਹੋਵੇ ਕਿ ਸਿੱਖ ਆਪਣੇ ਬਰਾਬਰ ਨੂੰ ਆਪਣੀ ਭੈਣ ਜਾਣੇ, ਛੋਟੀ ਨੂੰ ਆਪਣੀ ਬੱਚੀ ਵਾਂਗ ਪਿਆਰ ਕਰੇ, ਜੇ ਕੋਈ ਵੱਡੀ ਹੋਵੇ ਤੇ ਮਾਂ ਬਜ਼ੁਰਗਾਂ ਵਾਂਗੂ ਉਸ ਨੂੰ ਸਤਿਕਾਰ ਦੇਵੇ।
ਉਸ ਨੂੰ ਬਜ਼ੁਰਗਾਂ ਵਾਂਗ ਸਤਿਕਾਰ ਦੇ ਕਰਕੇ ਪਿਆਰ ਦੇ ਨਾਲ ਬੋਲੇ, ਕਦੀ ਮਾੜੀ ਨਿਗਾਹ ਦੇ ਨਾਲ ਸਿੱਖ ਨੇ ਤੱਕਣਾ ਨਹੀਂ। ਔਰ ਪਾਤਸ਼ਾਹ ਨੇ ਸਾਨੂੰ ਪੰਜ ਕਕਾਰ ਦਿੱਤੇ ਤੇ ਬਚਨ ਕਹੇ, ਕਦੀ ਗਲਤੀ ਨਾਲ ਇਹਨਾਂ ਕਕਾਰਾਂ ਦੇ ਵਿੱਚੋਂ ਕੰਘਾ ਵਿਛੜ ਜਾਵੇ, ਇਹਨਾਂ ਕਕਾਰਾਂ ਦੇ ਵਿੱਚੋਂ ਕੜਾ ਵਿਸਰ ਜਾਵੇ, ਇਹਨਾਂ ਕਕਾਰਾਂ ਦੇ ਵਿੱਚੋਂ ਗਲਤੀ ਨਾਲ ਦੋਵੇਂ ਪੌਂਚੇ ਕਛਹਿਰੇ ਦੇ ਲੱਥ ਜਾਣ, ਇਹਨਾਂ ਕਕਾਰਾਂ ਦੇ ਵਿੱਚੋਂ ਕਿਰਪਾਨ ਵੱਖ ਹੋ ਜਾਵੇ, ਤੇ ਸਿੱਖ ਆਪਣੇ ਜੀਵਨ ਦੇ ਵਿੱਚ ਇੱਕ ਕਾਰਜ ਕਰੀਂ, ਗੁਰੂ ਅੱਗੇ ਖਲੋ ਕਰਕੇ ਅਰਦਾਸ ਕਰੀਂ, ਜਪਜੀ ਸਾਹਿਬ ਦੀ ਬਾਣੀ ਦਾ ਜਾਪ ਕਰੀਂ ਤੇ ਦੁਬਾਰਾ ਇਹ ਕਕਾਰ ਧਾਰਨ ਕਰ ਲਵੀਂ, ਗੁਰੂ ਤੇਰੀ ਭੁੱਲ ਬਖਸ਼ ਦੇਵੇਗਾ। ਲੇਕਿਨ ਜਿਹੜਾ ਪੰਜਵਾਂ ਕਕਾਰ ਹੈ ਕੇਸ, ਜੇ ਕਿਤੇ ਉਸ ਕੇਸਾਂ ਦੀ ਬੇਅਦਬੀ ਹੋ ਗਈ, ਜੇ ਉਸ ਕੇਸਾਂ ਨਾਲ ਛੇੜਛਾੜ ਹੋਈ, ਤੇ ਪਾਤਸ਼ਾਹ ਨੇ ਸਾਨੂੰ ਕਿਹਾ, ਤੂੰ ਬਖਸ਼ਿਆ ਨਹੀਂ ਜਾਵੇਂਗਾ, ਤੂੰ ਪੰਥ ਦੇ ਵਿੱਚੋਂ ਖਾਰਜ ਹੋ ਜਾਵੇਂਗਾ, ਦੁਬਾਰਾ ਤੋਂ ਤੈਨੂੰ ਅਰਦਾਸ ਕਰਾਉਣੀ ਪਵੇਗੀ, ਪੰਜਾਂ ਪਿਆਰਿਆਂ ਦੇ ਸਨਮੁਖ ਹੋ ਕਰਕੇ ਅੰਮ੍ਰਿਤ ਬਾਟੇ ਦਾ ਪੌਲ ਛਕਣੀ ਪਵੇਗੀ, ਫਿਰ ਤੂੰ ਸਿੱਖੀ ਪੰਥ ਵਿੱਚ ਸ਼ਾਮਲ ਹੋ ਸਕਦਾ ਹੈ। ਔਰ ਆਨੰਦਾਂ ਦੀ ਪੁਰੀ ਦੇ ਵਿੱਚ ਜਿਸ ਥਾਂ ਤੇ ਪਾਤਸ਼ਾਹ ਨੇ ਅੰਮ੍ਰਿਤ ਸੰਚਾਰ ਕੀਤਾ, ਕੇਸਾਂ ਨੂੰ ਮੁਖਾਤਿਬ ਹੋ ਕਰਕੇ ਪਾਤਸ਼ਾਹ ਨੇ ਉਸ ਧਰਤੀ ਦਾ ਨਾਮ ਵੀ ਕੇਸਗੜ੍ਹ ਰੱਖਿਆ। ਜਿਸ ਥਾਂ ਤੇ ਪਾਤਸ਼ਾਹ ਨੇ ਪੰਜ ਰਹਿਤਾਂ ਦ੍ਰਿੜ ਕਰਾਈਆਂ, ਉਹਨਾਂ ਰਹਿਤਾਂ ਦੇ ਵਿੱਚੋਂ ਜਦੋਂ ਪਹਿਲੀ ਰਹਿਤ ਦੀ ਗੱਲ ਕੀਤੀ ਤੇ ਆਖਿਆ, ਸਿੱਖ ਨੇ ਕੇਸ ਸਲਾਮਤ ਰੱਖਣੇ ਆ। ਸਾਬਤ ਸੂਰਤ ਲੰਮਾ ਦਾੜ੍ਹਾ, ਕਾਠ ਦਾ ਕੰਘਾ ਕੇਸੀ ਚਾੜ੍ਹਾ। ਪਾਤਸ਼ਾਹ ਨੇ ਇੱਕ ਗੱਲ, ਇੱਕ ਥਾਂ ਤੇ ਸਿੱਖਾਂ ਨੂੰ ਸੁਚੇਤ ਕਰਦਿਆਂ ਹੋਇਆਂ ਬਚਨ ਕਹੇ, ਸਿੱਖੋ, ਸਾਬਤ ਸੂਰਤ ਰੱਬ ਦੀ ਔਰ ਭੰਨੈ ਬੇਈਮਾਨ, ਦਰਗਹਿ ਢੋਈ ਨਾ ਮਿਲੈ। ਪਾਤਸ਼ਾਹ ਨੇ ਕ੍ਰੋਧਿਤ ਹੋ ਕਰਕੇ ਉਸ ਦੇ ਵਿੱਚ ਬਚਨ ਕਹੇ, ਜਿਹੜਾ ਬੰਦਾ ਕੇਸਾਂ ਦੀ ਸੰਭਾਲ ਨਹੀਂ ਕਰਦਾ, ਦਰਗਹਿ ਢੋਈ ਨਾ ਮਿਲੈ, ਕਾਫਰ, ਕੁੱਤਾ, ਸ਼ੈਤਾਨ, ਉਹ ਬੰਦਾ ਕਾਫਰ ਹੈ, ਕੁੱਤਾ ਹੈ, ਸ਼ੈਤਾਨ ਹੈ, ਜਿਹੜਾ ਬੰਦਾ ਸਿੱਖ ਹੋ ਕਰਕੇ ਸਿੱਖੀ ਦੀ ਕੇਸਾਂ ਦੀ ਸੰਭਾਲ ਨਹੀਂ ਕਰਦਾ। ਜਿੱਥੇ ਪੰਜ ਰਹਿਤਵਾਨ ਵਾਸਤੇ ਰੀਤੀਆਂ ਦਿੱਤਾ, ਮਰਿਆਦਾ ਦਿੱਤੀ, ਕੇਸ ਦੀ ਗੱਲ ਕੀਤੀ, ਔਰ ਜਿੱਥੇ ਪਾਤਸ਼ਾਹ ਨੇ ਕੁਰਹਿਤਾਂ ਦਾ ਜ਼ਿਕਰ ਕੀਤਾ, ਉੱਥੇ ਵੀ ਪਾਤਸ਼ਾਹ ਨੇ ਆਖਿਆ, ਸਿੱਖ ਨੇ ਕਦੀ ਵੀ ਕੇਸ ਨਹੀਂ ਕਤਲ ਕਰਾਉਣੇ, ਕੇਸਾਂ ਦੀ ਬੇਅਦਬੀ ਨਹੀਂ ਹੋਣ ਦਿੱਤੀ। ਜਿੱਥੇ ਰਹਿਤ ਦੀ ਗੱਲ, ਉੱਥੇ ਵੀ ਕੇਸ ਸਰਬ ਉੱਤਮ ਨੇ, ਸਾਰਿਆਂ ਤੋਂ ਪਹਿਲਾਂ ਨੇ। ਜਿੱਥੇ ਕੁਰਹਿਤ ਦੀ ਗੱਲ ਹੈ, ਉੱਥੇ ਵੀ ਪਾਤਸ਼ਾਹ ਨੇ ਸਾਰਿਆਂ ਤੋਂ ਉੱਤੇ ਕੇਸਾਂ ਦੀ ਗੱਲ ਕੀਤੀ। ਸਭ ਤੋਂ ਉੱਪਰ ਕੇਸਾਂ ਦੀ ਗੱਲ ਕੀਤੀ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਕੇਸਾਂ ਦੇ ਨਾਲ ਅਥਾਹ ਪਿਆਰ ਸੀ, ਕੇਸਾਂ ਦੇ ਨਾਲ ਬੜੀ ਮੁਹੱਬਤ ਸੀ ਪਾਤਸ਼ਾਹ ਜੀ ਦੀ।